ਜਗੀਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਇਹੋ ਹੀ।
ਗਵਾਰਾ।
ਗਵਾਰਾ ਹੀ।
ਕੀ ਮਸਲਾ ਕੀ ਹੈ?
ਮਸਲਾ ਅਸੀਂ ਪੁੱਤ ਕੰਮ ਕਰਦੇ, ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਹਿਣੀਆਂ ਤੱਕ ਸਾਡੇ ਕੋਲ ਕਢਾਏ, ਵਹਿਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲ ਤੇ ਨਰੇਗਾ ਦਾ।
ਨਰੇਗਾ ਦਾ ਕੰਮ? ਕਦੋਂ ਚਾਲੂ ਕੀਤਾ, ਕਿੰਨਾ ਸਮਾਂ ਤੱਕ ਕੀਤਾ?
ਇਹ ਵੀ ਤੀਜੇ ਮਹੀਨੇ ਤਿੰਨ ਵਾਰੀ ਮਤਲਬ ਹਾਂ ਕੀਤਾ ਤਿੰਨ। ਕਦੀ ਅੱਜ ਆ ਜਾਂਦੇ ਪੈਸੇ, ਕਦੀ ਸਵੇਰੇ ਆ ਜਾਂਦੇ ਪੈਸੇ, ਕਦੀ ਜਿਨ੍ਹਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ।
ਆਧਾਰ ਕਾਰਡ?
ਆਧਾਰ ਕਾਰਡ ਉਹ ਘਰੇ ਰੱਖ ਛੱਡੇ।
ਬੈਂਕ ਦੇ ਕੋਈ ਫੋਟੋ ਕਾਪੀ, ਆਧਾਰ ਕਾਰਡ। ਕੀ ਮਸਲਾ?
ਮਸਲਾ ਭਾਈ, ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ ਅਕਾਊਂਟ 'ਚ ਨਹੀਂ ਪਏ ਹੈਗੇ, ਉਹ ਅਮੀਰਾਂ ਦੇ ਅਕਾਊਂਟ 'ਚ ਵਿੱਚ ਪਏ ਹੈਗੇ। ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਤੇ ਗੱਡੀਆਂ ਵੀ ਖਲੋਤੀ ਦੀਆਂ ਨੇ, ਉਹਨਾਂ ਦੇ ਘਰ ਇਹ ਪੈਸੇ ਪਏ ਨੇ। ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਗਏ ਦੇ ਆ? ਹਾਂਜੀ, ਸਾਡੀ ਸਰਕਾਰ ਨੂੰ ਇਹ ਮੰਗ ਆ, ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ, ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਹੈ? ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਜੇ? ਅਸੀਂ ਹਾਰ ਕੇ ਨਜੋਤ ਦੇ ਘਰ ਗਏ ਆ, ਚੇਅਰਮੈਨ ਸਾਹਿਬ ਦੇ ਘਰ, ਠੀਕ ਹੈ ਜੀ? ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ।
ਕਿੰਨੇ ਚਿਰ ਤੋਂ ਪੈਸੇ ਨਹੀਂ ਪਏ?
ਭਾਜੀ, 3 ਮਹੀਨੇ ਤੋਂ ਪੈਸੇ ਨਹੀਂ ਪਏ, 3 ਮਹੀਨੇ ਤੋਂ ਕੰਮ ਕਰਨ ਦੇ ਆ, 1 ਰੁਪਈਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ।
ਮੇਰਾ ਨਾਮ ਅਵਤਾਰ ਸਿੰਘ। ਵੀ ਅਸੀਂ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ। ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ। ਜੋ ਪੈਸਾ ਸਾਡਾ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਹੈ, ਪੁੱਛਿਆ ਜਾਏ ਇਹਨਾਂ ਨੂੰ, ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ। ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ, ਕਿਹਦੇ ਖਾਤਿਆਂ ਵਿੱਚ ਪਿਆ ਗਿਆ? ਮਤਲਬ ਭਾਵ ਇਹ ਆ ਵੀ ਅਸੀਂ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ।
ਨਹੀਂ, ਤੁਸੀਂ ਆਪਣੀ
ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ, ਆਂਦਾ ਪਾ ਦਾਂਗੇ, ਲਾਰੇ ਬੁੱਤੇ ਲਾ ਸਾਡੇ ਨਾਲ।
ਕਿੰਨੇ ਚਿਰ ਤੋਂ ਨਹੀਂ?
ਤੀਜੇ ਮਹੀਨੇ ਤੋਂ ਲੈ ਕੇ ਆਹ ਸੱਤਵਾਂ ਮਹੀਨਾ ਹੋ ਗਿਆ। ਜੇ ਤੁਸੀਂ ਇਹ ਹਿਸਾਬ ਲਾ ਲਓ, ਆਪ ਸਿਆਣੇ ਜੇ ਹਿਸਾਬ ਲਾਓ ਵੀ ਕਿੰਨਾ ਚਿਰ ਹੋ ਗਿਆ।
ਕਿੰਨੇ ਤੁਸੀਂ ਮੈਂਬਰ?
ਆ ਜਣੇ ਅਸੀਂ ਕੰਮ ਕਰ ਰਹੇ ਆ, ਜਿਨ੍ਹਾਂ ਨੇ ਕੰਮ ਕੀਤਾ, ਜਿੱਥੇ ਜਿੱਥੇ ਕੀਤਾ ਉਹ ਜਗ੍ਹਾ ਦਾ ਵੀ ਸਾਨੂੰ ਪਤਾ।
ਤੇ ਤੁਹਾਡੀ ਫੋਟੋ ਨਹੀਂ ਹੁੰਦੀ?
ਸਾਡੀਆਂ ਫੋਟੋਆਂ ਲਾ ਕੇ, ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ। ਬਾਕੀ ਇਹ ਗੱਲ ਹੈ ਵੀ ਸਾਡਾ ਪੈਸਿਆਂ ਖਾਤਾ ਨਹੀਂਗਾ, ਖਾਤਿਆਂ ਵਿੱਚ ਪੈਸੇ ਨਹੀਂ ਗੇ ਪਾਏ। ਡਾਕੂਮੈਂਟ ਸਾਡੇ ਸਾਰੇ ਲਏ ਗਏ ਆ। ਹਾਂਜੀ,
ਆਧਾਰ ਕਾਰਡ, ਬੈਂਕ ਦੀ।
ਆਧਾਰ ਕਾਰਡ, ਬੈਂਕ ਖਾਤਾ ਵੀ ਅਸੀਂ ਦੇ ਦਿੱਤਾ, ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ।
ਉਸ ਤੋਂ ਬਾਅਦ ਤੁਹਾਡੇ ਕੋਈ ਜਦੋਂ
ਕੋਈ ਸਾਈਨ ਨਹੀਂ ਹੋਏ। ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਵੀ ਕਿੱਥੇ ਸਾਡਾ ਪੈਸਾ ਗਿਆ ਸਰ, ਪੰਚਾਇਤ ਦੇ ਅੰਡਰ ਵਿੱਚ।
ਪਿੰਡ ਮੇਰਾ ਗਵਾੜਾ ਜੋ।
ਮਸਲਾ ਕੀ?
ਮਸਲਾ ਹੈ ਭਾਜੀ, ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਭਾਜੀ। ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ। ਜਿੰਨੇ ਤਗੜੇ ਬੰਦੇ ਨੇ, 12 12 13 13 ਕਿੱਲੇ ਜ਼ਮੀਨ ਹੈ ਉਹਨਾਂ ਦੀ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ। ਉਹ ਜਿੰਨਾ ਨਹੀਂ ਕੰਮ ਕੀਤਾ, ਸੌਖੇ ਘਰਾਂ ਬੰਦੇ ਤੇ ਉਹਨਾਂ ਟਰਾਲੀਆਂ, ਟਰੈਕਟਰ ਨੇ, ਗੱਡੀਆਂ ਲੱਗੀਆਂ ਨੇ ਕੋਈ 15 15 ਹਜ਼ਾਰ, 15 15 ਲੱਖ ਦੀਆਂ, ਉਹਨਾਂ ਨੂੰ ਪੈਸੇ ਪੈ ਗਏ ਨੇ। ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ। ਅਸੀਂ ਸਾਨੂੰ ਭਾਜੀ ਲਿਸਟ ਕਢਾਈ ਆ ਨਾ, ਲਿਸਟ ਕਢਾਈ ਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ।
ਤੇ ਅਸੀਂ ਇਹੋ ਪੱਖ ਰੱਖਣੇ ਆ, ਸਰਪੰਚ ਤੇ ਕਾਰਵਾਈ ਹੋਵੇ, ਇਹ ਪੈਸਾ ਜਿਹੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ। ਅਸੀਂ ਨਹੀਂ, ਆਪਾਂ ਸੈਕਟਰੀ, ਅਸੀਂ ਸਰਪੰਚ ਤੱਕ ਹੀ ਮਿਲਦੇ ਰਹੇ ਹਾਂ ਭਾਜੀ। ਹਾਂਜੀ।
ਕਾਰਵਾਈ ਨਹੀਂ ਹੁੰਦੀ ਤੇ ਤੁਸੀਂ ਕੀ ਫਿਰ ਤੁਹਾਡਾ ਅਗਲਾ?
ਹਾਂਜੀ, ਫਿਰ ਅਸੀਂ ਮਤਲਬ ਵੀ ਡੀਸੀ ਉੱਤੇ ਜਾਵਾਂਗੇ, ਆਪਣੀ ਮੰਗ ਪੱਤਰ ਦੇਵਾਂਗੇ ਭਾਜੀ।
ਕਿੰਨਾ ਚਿਰ ਕੰਮ ਕਰਦੇ ਰਹੇ ਤੁਸੀਂ?
ਕੰਮ ਇਹਨਾਂ ਨੇ ਕੀਤਾ 3 ਮਹੀਨੇ ਲਗਾਤਾਰ ਭਾਜੀ। ਹਾਂਜੀ, ਤੇ 40 50 55 ਜਾਣੇ ਹੈਗੇ ਨੇ ਭਾਜੀ।
ਕਿੰਨੇ ਮੈਂਬਰ ਟੋਟਲ?
ਤੇ ਮਸਲਾ ਇਹ ਆ, ਨਹੀਂ, ਕਿਸੇ ਨੂੰ ਨਹੀਂ ਪਏ।
1 ਰੁਪਈਆ ਨਹੀਂ ਪਿਆ ਸਰ ਕਿਸੇ ਦਾ ਵੀ।
ਹਾਂਜੀ, ਪੈਸੇ ਪਏ ਆ ਜਿੰਨੇ ਸਾਡੇ ਤਗੜੇ ਘਰਾਂ ਨੂੰ ਪਏ ਆ।
ਜਦੋਂ ਤੁਸੀਂ ਜੁਆਇਨ ਕੀਤਾ, ਕਿਹੜੇ ਕਿਹੜੇ ਡਾਕੂਮੈਂਟ ਲਾਏ?
ਡਾਕੂਮੈਂਟ ਆਧਾਰ ਕਾਰਡ, ਬੈਂਕ ਖਾਤਾ ਲਾਇਆ ਜੀ ਭਾਜੀ। ਹਾਂਜੀ।
ਤੇ ਫੋਟੋ ਵਗੈਰਾ ਹੁੰਦੀ ਸੀ ਡੇਲੀ?
ਹਾਂਜੀ, ਫੋਟੋ ਖਿੱਚ ਕੇ ਲੈ ਜਾਂਦੇ ਰਹੇ ਭਾਜੀ। ਤੇ ਸਾਨੂੰ ਇਨਸਾਫ ਚਾਹੀਦਾ ਭਾਜੀ, ਉੱਤੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਤੇ। ਇਹ ਪੈਸਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ।
ਇਹ ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਤੋਂ ਸਟਾਰਟ, ਤੇ ਪੈਸੇ ਮਤਲਬ ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ, ਤਗੜੇ ਲੋਕਾਂ ਨੂੰ ਪੈ ਗਏ।
ਕਿੱਥੇ ਕਿੱਥੇ ਕੰਮ ਕਰਦੇ?
ਇੱਥੇ ਕੀਤਾ ਜੀ ਵਹਿਣੀਆਂ ਮੂਹਣੀਆਂ ਦਾ ਜੀ,
ਐ ਉਹ ਪਏ ਚੰਗੇ ਚੰਗੇ ਬੰਦੇ ਸਭ।
ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ। ਨਾ ਨਾ, ਸਾਨੂੰ ਨਹੀਂ ਪਏ, ਸਾਡਾ ਤਾਂ ਨਾਮ ਨਹੀਂ ਹੈ, ਨਹੀਂ ਪਾਇਆ, ਨਾਮ ਹੀ ਹੈ ਨਹੀਂ ਵਿੱਚ ਲਿਸਟ 'ਚ।
ਕੀ ਤੁਹਾਨੂੰ ਕਹਿੰਦੇ ਪੈਸੇ?
ਤੇ ਮੰਗ ਕਰਨੇ ਵੀ ਸਾਡੇ ਸਾਰੇ ਤੇ ਇਨਕੁਆਰੀ ਹੋਣੀ ਚਾਹੀਦੀ ਆ।
ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ।
ਕਿੰਨੇ ਜਾਣੇ?
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ, ਨਿੱਕੋਸਰਾਂ ਖੁਰਦ ਤੋਂ ਸਰਪੰਚ। ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ, ਤੁਹਾਡੇ ਅਸੀਂ ਪੈਸੇ ਪਵਾ ਦਿੰਦੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਬੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ 1 ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ। ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ, ਅਸੀਂ ਤੇ ਨਹੀਂ ਪਾਉਣੇ। ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ। ਜਦੋਂ ਵੀ ਕੰਮ ਚੱਲਦਾ ਅਸੀਂ ਇਹਨਾਂ ਦੀ ਹਾਜ਼ਰੀ ਲਈ ਆ। ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਬੀਡੀਓ ਦਫ਼ਤਰੋਂ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਇਹ ਹੈ ਜੀ।
ਜੋ ਇਹ ਮਤਲਬ ਇਲਜ਼ਾਮ ਲਾ ਰਿਹਾ, ਬੇਬੁਨਿਆਦ ਨਹੀਂ?
ਬਿਲਕੁਲ ਬੇਬੁਨਿਆਦ ਹੈ ਜੀ।
ਇਹਦੇ 'ਚ ਕੋਈ ਸੱਚਾਈ ਨਹੀਂ ਜੀ?
ਕੋਈ ਸੱਚਾਈ ਨਹੀਂ ਗੀ ਜੀ। ਤੁਸੀਂ ਬੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ।
ਨੂੰ ਪੈਸੇ ਨਹੀਂ ਮਿਲ ਰਹੇ।
ਕੋਈ ਇੱਕ ਵੀ ਸਾਬਤ ਕਰ ਦਿਓ ਜੀ, ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਪਿੰਡ 'ਚ ਹਾਜ਼ਰ ਨਹੀਂਗਾ, ਜਿਹਨੇ ਕੰਮ ਨਹੀਂ ਕੀਤਾ, ਉਹਦੇ ਹਾਜ਼ਰੀ ਲੱਗੀ ਹੈ, ਇੱਕ ਵੀ ਸਾਬਤ ਕਰ ਦਿਓ ਕੋਈ।
ਕੋਈ ਲਿਸਟ ਦਾ ਵੀ ਜ਼ਿਕਰ ਵਿੱਚ ਦਿਆ ਕਰਨ ਦੇ।
ਲਿਸਟਾਂ ਤੇ ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜਿਹੀ ਲਿਸਟ ਕੋਈ ਮੈਨੂੰ ਵੀ ਵਿਖਾ ਦਿਓ ਕੋਈ ਕੈਨੇਡਾ ਅਮਰੀਕਾ ਵਾਲੇ ਦੇ ਪਏ ਹੋਣ। ਤੇ ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਆ, ਉਹ ਤੇ ਪੱਕੇ ਹੀ ਉੱਧਰ ਰਹਿੰਦੇ ਨੇ। ਉਹਨਾਂ ਦਾ ਇੱਥੋਂ ਦਾ ਮੇਰੇ ਖਿਆਲ ਆਧਾਰ ਕਾਰਡ ਵੀ ਨਹੀਂ ਹੋਣਾ।
ਉਹਦੇ ਪੱਕੇ ਹੀ ਉਧਰ ਦੇ ਆ। ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਹੈ ਤਾਂ ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੇ। ਇਹ 'ਚ ਕਿਹੜੀ ਗੱਲ ਆ ਵੀ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ, ਕਾਗਜ਼ ਤੇ ਸਾਰਾ ਕੋਈ ਸੱਚ ਦੱਸ ਹੀ ਦੇਣਗੇ ਵੀ ਕਿਹਦੀ ਹਾਜ਼ਰੀ ਲੱਗੀ ਆ, ਕਿਹਦੀ ਨਹੀਂ ਲੱਗੀ। ਲੇਟ ਹੋਣ ਦਾ ਕਾਰਨ ਸਰਕਾਰ ਦੀ ਸੈਂਟਰ ਵੱਲੋਂ ਆ, ਮੇਰੇ ਵੱਲੋਂ ਤੇ ਕੋਈ ਨਹੀਂ। ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ, ਦੋ ਟਾਈਮ ਲਾਉਣੀ ਪੈਂਦੀ ਆ। ਜੇ ਇੱਕ ਟਾਈਮ ਲੱਗੀ, ਸ਼ਾਮ ਨੂੰ ਨਹੀਂ ਲੱਗੀ ਤਾਂ ਉਹ ਅੱਜ ਕੈਂਸਲ ਹੋ ਜਾਂਦੀ ਆ। ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ, ਮੋਬਾਈਲ ਤੋਂ ਲੱਗਦੀ ਆ। ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ। ਜਿਹਦਾ ਨਾਂ ਆ ਉਹਦੀ ਹਾਜ਼ਰੀ ਲੱਗਣੀ ਆ। ਇੱਕ ਪੈਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਵੀ ਹਾਜ਼ਰੀਆਂ ਹੱਥ ਨਾਲ ਲੱਗਦੀਆਂ ਸੀ ਤੇ ਲੱਗਣੀ ਕਿਸੇ ਦੀ ਆ, ਪੈਸੇ ਇਹਨਾਂ ਕਢਾ ਲਿਆ। ਜੇ ਪਿਛਲੇ ਸਰਕਾਰ ਦੇ ਟਾਈਮ ਦੀ ਇਹਨਾਂ ਦੀ ਇਨਕੁਆਇਰੀ ਕਰਾ ਕੇ ਦੇਖ ਲਓ, ਇਹਨਾਂ ਨੇ ਉਥੋਂ ATM issue ਕਰਵਾ ਲਏ, ਕਢਾ ਲਏ ਇਹਨਾਂ ਨੇ, ਲੱਛਾਂ ਦੇ ਪੈਸੇ ਇਹ ਖਾ ਗਏ। ਲੋਕਾਂ ਦੇ ਪੁੱਛੋ, ਲੋਕਾਂ ਕੋਲ ਇਨਕੁਆਇਰੀ ਕਰਾ ਕੇ ਵੇਖੋ ਤੁਸੀਂ ਵੀ ਕਿੱਥੋਂ ਕਿੱਥੋਂ ਕੀ ਕੀ ਹੋਣ ਡਿਆ। ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਦਿਓ, ਕੋਈ ਵੀ ਮੈਂ ਕਿਸੇ ਨੂੰ ਇਹ ਕਿਹਾ ਹੋਵੇ ਵੀ ਤੂੰ ਕਿਹੜੀ ਪਾਰਟੀ ਦਾ, ਕਿਹੜੀ ਦਾ ਨਹੀਂ। ਸਾਨੂੰ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੌਂਪੀ ਆ, ਅਸੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਕੀਤੀ। ਤੇ ਅਸੀਂ ਕੀਤੇ ਆ, ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ ਅਸੀਂ। ਇਹਨਾਂ ਦੇ ਜਾ ਕੇ ਪਤਾ ਕਰੋ, ਜਿਹੜੀ ਇਹਨਾਂ ਦੀ ਕੁੜੀ ਆ ਉੱਥੋਂ, ਉੱਥੇ ਜਾ ਕੇ ਕੀ ਹੋਣ ਡਿਆ, ਉੱਥੋਂ ਜਾ ਕੇ ਪਤਾ ਕਰੋ।
ਨਹੀਂ, ਆਪਣਾ ਐਸੇ ਪਿੰਡ ਦਾ ਮਸਲਾ ਜੀ।
ਐਸ ਪਿੰਡ ਦਾ ਮਸਲਾ ਤੁਸੀਂ ਜਾ ਕੇ ਪੁੱਛ ਸਕਦੇ ਜੇ ਇੱਥੋਂ।